ਇਸ ਵੀਡੀਓ ਦੇ ਵਿੱਚ ਦੋ ਤਿੰਨ ਗੱਲਾਂ ਦੱਸਣੀਆਂ ਨੇ ਜਿਹੜੀਆਂ ਕਿ ਜ਼ਰੂਰੀ ਨੇ। ਕੱਲ੍ਹ ਮੈਨੂੰ ਕਿਸੇ ਦੋਸਤ ਦਾ ਫੋਨ ਆਇਆ ਸੀਗਾ ਪੁਰਤਗਾਲ ਤੋਂ, ਅਤੇ ਪੁਰਤਗਾਲ ਤੋਂ ਮੇਰੀ ਮਾੜੀ ਜਿਹੀ ਗੱਲ ਹੁੰਦੀ ਸੀਗੀ ਅਤੇ ਉਹ ਬੰਦੇ ਨੇ ਮੈਨੂੰ ਕਿਹਾ, ਅਤੇ ਇੱਕ ਦੋ ਬੰਦੇ ਸੀਗੇ ਸਾਡੇ ਕੋਲੇ ਚੌੜਬਾਜੀ ਦੇ ਵਿੱਚ ਕੰਮ ਕਰਦੇ, ਇੱਕ ਛੋਟੀ ਜਿਹੀ ਫੈਕਟਰੀ ਸੀਗੀ, ਉੱਥੇ ਕੰਮ ਕਰਦੇ ਹੋਏ ਅਤੇ ਇੱਕ ਬੰਦੇ ਦੇ ਸੱਟ ਲੱਗ ਗਈ, ਉਹਦੇ ਕੋਲ ਪੇਪਰ ਹੈ ਨਹੀਂ ਸੀ ਅਤੇ ਉਹਨੂੰ ਦਿੱਕਤ ਆਈ ਦਵਾਈ ਲੈਣ ਦੇ ਵਿੱਚ। ਹਲਦੀ ਹੁਲਦੀ ਬੰਨ੍ਹ ਕੇ ਜਾਂ ਮਾੜਾ ਮੋਟਾ ਕੱਪੜਾ ਕੁੱਪੜਾ ਬੰਨ੍ਹ ਕੇ ਸਾਰਿਆ ਕਿਸੇ ਨੇ। ਸੱਟ ਕੋਈ ਖਾਸ ਨਹੀਂ ਸੀ ਲੱਗੀ, ਪਰ ਜਿਹੜੇ ਅੰਗਰੇਜ਼ ਉੱਥੇ ਸੀਗੇ ਅਤੇ ਉਹਦੇ ਕਰਕੇ ਉਹਨਾਂ ਨੂੰ ਲੱਗਿਆ ਵੀ ਜ਼ਿਆਦਾ ਵੱਡੀ ਸੱਟ ਆ, ਅਤੇ ਉਹ ਥੋੜ੍ਹਾ ਜਿਹਾ ਪੱਤੀ ਦੇ ਨਾਲ ਟੱਕ ਪੈ ਗਿਆ ਉਹਦੇ ਬਾਂਹ 'ਤੇ, ਅਤੇ ਉਹਨਾਂ ਨੂੰ ਲੱਗਿਆ ਵੀ ਬਹੁਤ ਜ਼ਿਆਦਾ ਵੱਡੀ ਪ੍ਰੋਬਲਮ ਆ। ਅਤੇ ਉਹਦੇ ਤੋਂ ਆਪਾਂ ਨੇ ਇੱਕ ਸਿੱਖਿਆ ਲਈ ਆ ਬਈ ਇਟਲੀ ਦੇ ਜਾਂ ਪੁਰਤਗਾਲ ਜਾਂ ਕਿਤੇ ਵੀ ਯੂਰਪ ਦੇ ਆਪਾਂ ਦੇਸ਼ਾਂ ਦੇ ਵਿੱਚ ਰਹਿੰਦੇ ਹਾਂ, ਜਿਨ੍ਹਾਂ ਬੰਦਿਆਂ ਦੇ ਕੋਲੇ ਪੇਪਰ ਨਹੀਂ ਹੈਗੇ ਇਟਲੀ ਦੇ ਜਾਂ ਕਿਸੇ ਵੀ ਦੇਸ਼ ਦੇ ਪੇਪਰ ਹਜੇ ਜਾਂ ਕੋਈ ਚੀਜ਼ ਇੱਦਾਂ ਦੀ ਨਹੀਂ ਹੈਗੀ ਕਿ ਤੁਸੀਂ ਹੋਸਪਿਟਲ ਜਾ ਸਕੋ। ਵੈਸੇ ਇਟਲੀ ਦੀ ਜਿਹੜੀ ਨੌਲੇਜ ਆ, ਜੋ ਮੈਨੂੰ ਪਤਾ ਲੱਗੀ ਪਹਿਲੇ ਦਿਨ ਆਪਾਂ ਜਿੱਥੇ ਕੰਮ ਕਰਦੇ ਸੀ, ਆਪਾਂ ਨੂੰ ਨੌਲੇਜ ਦੱਸੀ ਕਿਸੇ ਵੀਰੇ ਨੇ, ਵੱਡੇ ਨੇ, ਉਹਨੇ ਮੈਨੂੰ ਇਹ ਗੱਲ ਕਹੀ ਸੀ ਵੀ ਧਿਆਨ ਦੇ ਨਾਲ ਕੰਮ ਕਰਨਾ, ਫੁਰਤੀ ਨਹੀਂ ਬਾਹਲੀ ਮਾਰਨੀ, ਅੱਖਾਂ ਬੰਦ ਕਰਕੇ ਨਹੀਂ ਕੰਮ ਕਰਨਾ ਵੀ ਚੱਲ ਕੋਈ ਗੱਲ ਨਹੀਂ ਯਾਰ ਕਰ ਲੈਂਦੇ ਹਾਂ। ਜੇ ਆਪਾਂ ਕਿਤੇ ਘੋੜੀ ਪੌੜੀ 'ਤੇ ਚੜ੍ਹਦੇ ਹਾਂ, ਇਹ ਸੋਚ ਕੇ ਨਹੀਂ ਚੜ੍ਹਨਾ ਵੀ ਕੋਈ ਗੱਲ ਨਹੀਂ ਇੱਥੇ ਡਿੱਗਣ ਲੱਗੇ ਹਾਂ, ਪੂਰੇ ਧਿਆਨ ਦੇ ਨਾਲ ਚੱਲਣਾ। ਕਿਉਂਕਿ ਜਿਹੜੇ ਬੰਦੇ ਦੇ ਕੋਲੇ ਇਟਲੀ 'ਚ ਰਹਿ ਕੇ, ਇਟਲੀ 'ਚ ਹੁੰਦੇ ਹੋਏ ਪੇਪਰ ਨਹੀਂ ਹੈਗੇ ਜਾਂ ਮਾੜੀ ਮੋਟੀ ਕੋਈ ਚੀਜ਼ ਨਹੀਂ ਹੈਗੀ, ਉਹ ਹੋਸਪਿਟਲ ਨਹੀਂ ਜਾ ਸਕਦਾ। ਰੱਬ ਨਾ ਕਰੇ ਕਿਸੇ ਦੇ ਸੱਟ ਲੱਗੇ, ਅਗਰ ਸੱਟ ਲੱਗਦੀ ਵੀ ਆ ਤਾਂ ਹੋਸਪਿਟਲ ਉਹ ਜਾ ਹੀ ਨਹੀਂ ਸਕਦਾ, ਉਹਨੂੰ ਤੜਫਣਾ ਪੈਣਾ। ਮਾਲਕ ਬੰਦੇ ਨੂੰ ਰੱਖ ਲੈਂਦੇ ਨੇ, ਪਰ ਉਹਨੂੰ ਉਹਦੀ ਦੇਖ ਰੇਖ ਛੇਤੀ ਨਹੀਂ ਕਰ ਸਕਦੇ ਜਿਹੜੇ ਬੰਦੇ ਕੋਲੇ ਪੇਪਰ ਨਹੀਂ ਹੁੰਦੇ। ਤਾਂ ਹੀ ਆਪਾਂ ਨੇ ਕਈ ਖਬਰਾਂ ਸੁਣੀਆਂ ਨੇ, ਜਿਹੜੇ ਮਾਲਕ ਨੇ ਉਹ ਸੱਟ ਫੇਟ ਵੱਜ ਜਾਂਦੀ ਤਾਂ ਬੰਦੇ ਨੂੰ ਛੱਡ ਦਿੰਦੇ ਨੇ, ਬੰਦੇ ਨੂੰ ਬਾਹਰ ਸੁੱਟੇ ਆਉਂਦੇ ਆ। ਕਈ ਵੀਡੀਓ ਵਾਇਰਲ ਹੋਈਆਂ ਦੇਖੀਆਂ ਆਪਾਂ। ਇਸ ਕਰਕੇ ਪੰਜਾਬੀ ਜਾਂ ਹੋਰ ਕਈ ਬੰਦੇ ਹੁੰਦੇ ਆ, ਖੱਪਬਾਜੀ ਦੇ ਵਿੱਚ ਜ਼ੋਰ ਲਾ ਕੇ ਆਪਾਂ ਨੂੰ ਕੰਮ ਕਰਨ ਦੀ ਕੋਈ ਜ਼ਰੂਰਤ ਨਹੀਂ। ਧਿਆਨ ਨਾਲ ਔਰ ਸਲੋਅ ਕੰਮ, ਜਿਵੇਂ ਕਿ ਆਪਾਂ ਨੋਰਮਲ ਜਿਹੇ ਤਰੀਕੇ ਨਾਲ ਕੰਮ ਕਰਦੇ ਹਾਂ, ਬਾਹਲਾ ਜ਼ੋਰ ਲਾਉਣ ਦੀ, ਬਾਹਲਾ ਕਿਸੇ ਸਾਹਮਣੇ ਜ਼ੋਰ ਦਿਖਾਉਣ ਦੀ ਲੋੜ ਨਹੀਂ, ਫੁਕਰਬਾਜੀ ਮਾਰਨ ਦੀ ਲੋੜ ਨਹੀਂ। ਜਿਹੜੇ ਬੰਦੇ ਕੋਲੇ ਪੇਪਰ ਨਹੀਂ, ਅਤੇ ਜਿਨ੍ਹਾਂ ਕੋਲੇ ਪੇਪਰ ਹੈਗੇ ਉਹ ਤਾਂ ਚੱਲ ਅੱਜ ਮਾੜੀ ਜਿਹੀ ਸੱਟ ਲੱਗ ਜੇ ਤਾਂ ਦੂਜੇ ਦਿਨ ਜਾ ਕੇ ਹੋਸਪਿਟਲ 'ਚੋਂ ਦਵਾਈ ਲੈ ਕੇ ਆ ਸਕਦਾ, ਅਤੇ ਡਾਕਟਰ ਨੇ ਜਿਹੜੇ ਉਹ ਪੇਪਰ ਮੰਗਦੇ ਆ, ਅਤੇ ਮਾਲਕ ਇਸ ਕਰਕੇ ਉਹਨੂੰ ਹੋਸਪਿਟਲ ਬੰਦੇ ਨੂੰ ਲੈ ਕੇ ਨਹੀਂ ਜਾ ਸਕਦੇ। ਸੱਟ ਲੱਗਣ ਤੋਂ ਬਚਾਅ ਰੱਖਣਾ ਅਤੇ ਖਾਣ ਪੀਣ ਤੋਂ ਬਚਾਅ ਰੱਖਣਾ, ਜਿਹਦੇ ਕਰਕੇ ਸਾਡੀ ਸਿਹਤ ਖਰਾਬ ਹੋਵੇ ਜ਼ਿਆਦਾ ਵੀ ਸਾਨੂੰ ਹੋਸਪਿਟਲ ਤੱਕ ਪਹੁੰਚਣਾ ਪਵੇ। ਨਿੱਕਾ ਮੋਟਾ ਪੇਟ ਦਰਦ ਦਾ ਦਵਾਈ ਦਵੂਈ ਤਾਂ ਚਲੋ ਚੱਲਦਾ ਰਹਿੰਦਾ, ਪਰ ਦਵਾਈ ਤੋਂ ਗੱਲ ਚੇਤੇ ਆ ਗਈ, ਇਸ ਚੀਜ਼ ਦੀ ਵੀ ਵੀਡੀਓ ਮੈਂ ਇੱਕ ਹੋਰ ਬਣੀ ਹੋਈ ਆ, ਉਹ ਵੀ ਆਪਾਂ ਬਣਾਵਾਂਗੇ, ਦਵਾਈ ਅਤੇ ਪੇਟ ਦਾ ਨੁਸਖਾ। ਇੱਕ ਦਵਾਈ ਦੀ ਫੋਟੋ ਮੇਰੇ ਕੋਲ ਖਿੱਚੀ ਹੋਈ ਆ, ਤੁਸੀਂ ਆਪਣੇ ਬੈਗ ਦੇ ਵਿੱਚ ਉਹ ਡੱਬੀ ਰੱਖ ਸਕਦੇ ਹੋ, ਉਹ ਪੁੜੀ ਰੱਖ ਸਕਦੇ ਹੋ, ਉਹਦੇ ਨਾਲ ਤੁਹਾਡਾ ਜਿਹੜਾ ਸਿਰ ਕਾਫੀ ਜ਼ਿਆਦਾ ਦੁਖਦਾ ਰਾਤ ਨੂੰ, ਕਈ ਬੰਦੇ ਦਾਰੂ ਵਗੈਰਾ ਪੀ ਲੈਂਦੇ ਆ ਅਤੇ ਉਹ ਸਵੇਰੇ ਤੁਹਾਡਾ ਠੀਕ ਹੋ ਜਾਂਦਾ। ਵੈਸੇ ਵੀ ਜਿਹੜੇ ਨਹੀਂ ਪੀਂਦੇ, ਵੈਸੇ ਸਿਰ ਦੁਖਦਾ ਅਤੇ ਉਹਦੇ ਨਾਲ ਵੀ ਦੰਦਾਂ ਦਾ ਅਤੇ ਪੇਟ ਦਾ ਅਤੇ ਸਿਰ ਦਾ, ਇਹ ਤਿੰਨ ਚੀਜ਼ਾਂ ਮੇਰੀਆਂ ਕਾਪੀ 'ਤੇ ਲਿਖੀਆਂ, ਇਹ ਚੀਜ਼ ਮੈਂ ਜ਼ਰੂਰ ਸ਼ੇਅਰ ਕਰੂੰਗਾ ਇਸ ਇਸ ਮੈਟਰ ਦੀ ਵੀਡੀਓ। ਅਤੇ ਰਹੀ ਗੱਲ ਕੰਮ ਦੀ, ਕੰਮ 'ਤੇ ਬਹੁਤ ਜ਼ਿਆਦਾ ਧਿਆਨ ਦੇ ਨਾਲ ਕੰਮ ਕਰਨਾ।
ਕਈ ਬੰਦੇ ਮੈਂ ਵੀ ਇੱਦਾਂ ਦੇਖੇ ਨੇ, ਕਈ ਬੰਦੇ ਹੱਥ ਤੁੜਾ ਲੈਂਦੇ ਆ ਜਾਂ ਉਂਗਲ 'ਤੇ ਕਈ ਵਾਰੀ ਇੰਨੀ ਜ਼ੋਰ ਦੀ ਸੱਟ ਵੱਜਦੀ ਆ, ਜਾਂ ਖੇਤੀਬਾੜੀ 'ਚ ਜਾਂ ਟਰੈਕਟਰ ਵਗੈਰਾ ਜਿਹੜੇ ਯੂਜ਼ ਕਰਦੇ ਆ ਸਟਾਲਿਆਂ ਵਗੈਰਾ 'ਚ, ਉਹ ਛੇਤੀ ਧਿਆਨ ਨਹੀਂ ਦਿੰਦੇ। ਬਹੁਤ ਔਖਾ ਬਾਈ, ਜਿਨ੍ਹਾਂ ਕੋਲੇ ਪੇਪਰ ਵਗੈਰਾ ਨਹੀਂ ਹੁੰਦੇ, ਹੋਸਪਿਟਲ ਜਾਣਾ ਬੜਾ ਔਖਾ। ਡਾਕਟਰ ਤੋਂ ਇੱਥੇ ਅਪਾਇੰਟਮੈਂਟ ਪਹਿਲਾਂ ਲੈਣੀ ਪੈਂਦੀ ਆ। ਆਪਣੇ ਖੇਤਾਂ 'ਚ ਜਾਂ ਆਪਣੇ ਪਿੰਡਾਂ ਦੇ ਵਿੱਚ, ਸ਼ਹਿਰਾਂ 'ਚ ਲੋਕ ਭਈਏ ਵਗੈਰਾ ਕੰਮ ਕਰਦੇ ਨੇ, ਕਈ ਬੰਦੇ ਕੰਮ ਕਰਦੇ, ਮਾੜੀ ਸੱਟ ਲੱਗ ਗਈ ਅਤੇ ਨਾਲ ਹੀ ਆਪਾਂ ਨੂੰ ਹੋਸਪਿਟਲ ਲੈ ਜਾਂਦੇ, ਡਾਕਟਰ ਕੋਲ ਲੈ ਜਾਂਦੇ ਨੇ, ਪੱਟੀ ਕਰਕੇ ਸ਼ਾਮ ਨੂੰ ਘਰੇ ਆ ਜਾਂਦਾ, ਰਾਤ ਨੂੰ ਦੋ ਪੈਗ ਲਾ ਕੇ ਸੌਂ ਜਾਂਦਾ ਵੀ ਚੱਲ ਕੋਈ ਨਹੀਂ, ਸੱਟਾਂ ਸੁੱਟਾਂ ਵੱਜਦੀਆਂ ਰਹਿੰਦੀਆਂ। ਇੱਥੇ ਵਾਲਾ ਸਿਸਟਮ ਹੋਰ ਆ, ਬਹੁਤ ਜ਼ਿਆਦਾ ਔਖਾ, ਜਿਹੜਾ ਕਿ ਆਪਾਂ ਨੂੰ ਸਮਝਣ ਦੀ ਔਰ ਦੇਖਣ ਦੀ ਜ਼ਰੂਰਤ ਆ। ਤੁਸੀਂ ਇਹ ਚੀਜ਼ ਆ ਜਿਹੜੀ ਜੇ ਸੌ ਬੰਦਾ ਦੇਖਦੇ ਹੋ ਤਾਂ ਵੀਹ ਪੱਚੀ ਬੰਦੇ ਆਪਾਂ ਨੂੰ ਆਪਣੇ ਆਪ ਦੇ ਵਿੱਚ ਗੱਲ ਕਰਕੇ ਤੁਸੀਂ ਦੱਸ ਸਕਦੇ ਹੋ, ਵੀਡੀਓ ਭੇਜ ਸਕਦੇ ਹੋ ਅਤੇ ਇਹ ਗੱਲਾਂ ਤੁਸੀਂ ਫੋਨ 'ਤੇ ਵੈਸੇ ਕਿਸੇ ਨਾਲ ਸ਼ੇਅਰ ਕਰ ਸਕਦੇ ਹੋ, ਕਿਉਂਕਿ ਜਿਨ੍ਹਾਂ ਕੋਲੇ ਪੇਪਰ ਨਹੀਂ ਹੈਗੇ, ਨਵੇਂ ਬੰਦੇ ਆਏ ਨੇ ਜਾਂ ਜਿਨ੍ਹਾਂ ਨੇ ਆਉਣਾ ਹਜੇ, ਇਹ ਚੀਜ਼ ਉਹਨਾਂ ਦੇ ਲਈ ਬਹੁਤ ਜ਼ਰੂਰੀ ਹੈ। ਮੈਨੂੰ ਵੀ ਇਹ ਗੱਲ ਜਿਹੜੀ ਪਤਾ ਲੱਗੀ, ਆਪਾਂ ਉਦੋਂ ਤੋਂ ਧਿਆਨ ਦੇ ਨਾਲ ਕੰਮ ਕਰਦੇ ਹਾਂ।